ਅੱਜ ਸਮਾਣਾ ਸ਼ਹਿਰ ਦੇ ਵਿੱਚ ਵਾਰਡ ਨੰਬਰ ਦੋ ਦੇ ਵਿੱਚ ਪ੍ਰੀਤਨਗਰ ਦੇ ਅੰਦਰ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾ ਮਾਜਰਾ ਤੇ ਲੋਕ ਸਭਾ ਦੇ ਉਮੀਦਵਾਰ ਡਾਕਟਰ ਬਲਵੀਰ ਦੇ ਵੱਲੋਂ ਲੋਕਾਂ ਦੇ ਨਾਲ ਮੀਟਿੰਗ ਕੀਤੀ ਗਈ। ਕਿਹਾ ਗਿਆ ਕਿ ਲੋਕਾਂ ਦੇ ਵੱਲੋਂ ਕਿ ਇਸ ਵਾਰਡ ਦੇ ਵਿੱਚੋਂ ਤੁਹਾਨੂੰ ਪੂਰਨ ਸਹਿਯੋਗ ਦਿੱਤਾ ਜਾਏਗਾ। ਇਹ ਪ੍ਰੋਗਰਾਮ ਸਮਾਣਾ ਪ੍ਰਾਪਰਟੀ ਐਸੋਸੀਏਸ਼ਨ ਦੇ ਪ੍ਰਧਾਨ ਸੰਜੇ ਸਾਨੀ ਦੀ ਅਗਵਾਈ ਦੇ ਵਿੱਚ ਹੋਇਆ। ਕਾਫੀ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ ਤੇ ਆਲੇ ਦੁਆਲੇ ਦੇ ਲੋਕਾਂ ਨੇ ਵੀ ਪਹੁੰਚ ਕੇ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਹਾਜ਼ਰੀ ਭਰੀ ਤੇ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਵਾਰਡ ਦੇ ਵਿੱਚੋਂ ਤੁਹਾਨੂੰ ਸਭ ਤੋਂ ਜ਼ਿਆਦਾ ਜਿਹੜੀ ਵੋਟ ਹੈ ਦਿੱਤੀ ਜਾਏਗੀ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਦਫ਼ਤਰ ਹੈ, ਲਗਾਤਾਰ ਚੱਲ ਰਿਹਾ। ਹਰ ਇੱਕ ਦੀ ਜਿਹੜਾ ਵੀ ਆਉਂਦਾ ਉਹਦੀ ਗੱਲ ਸੁਣੀ ਦੀ ਵੀ ਹੈ ਔਰ ਉਹਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਔਰ ਅੱਜ ਤੁਹਾਡੇ ਵਿੱਚ ਆਉਣ ਦਾ ਜਿਹੜਾ ਕਾਰਨ ਹੈ ਉਹ ਇਹ ਹੈ ਕਿ ਬੀਜੇ ਬੀਜੇਪੀ ਵੱਲੋਂ ਜਿਹੜਾ ਪੰਜਾਬ ਨਾਲ ਮਤਰੇਈ ਮਾਂ ਵਾਲਾ ਵਿਹਾਰ ਕੀਤਾ ਜਾ ਰਿਹਾ, ਉਹਦੇ ਸੰਬੰਧ 'ਚ ਅਸੀਂ ਚਾਹੁੰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚੋਂ ਜਿਹੜੇ ਸਾਡੇ ਐਮਪੀ ਬਣਨਗੇ, ਜਿਨ੍ਹਾਂ ਨੇ ਜਾ ਕੇ ਕੇਂਦਰ ਤੋਂ ਪੰਜਾਬ ਦੇ ਹਿੱਸੇ ਦਾ ਪੈਸਾ ਲੈ ਕੇ ਆਉਣਾ, ਜਿਨ੍ਹਾਂ ਨੇ ਕੇਂਦਰ ਨੇ ਜਿਹੜਾ ਪੰਜਾਬ ਦਾ ਪੈਸਾ ਰੋਕ ਰੱਖਿਆ, ਉਹਨਾਂ ਨੂੰ ਲੈ ਕੇ ਆਉਣ ਵਾਸਤੇ ਸਾਨੂੰ ਪੰਜਾਬ ਤੋਂ ਚੰਗੇ ਨੁਮਾਇੰਦੇ, ਚੰਗੇ ਐਮਪੀ ਜਿਹੜੇ ਭੇਜਣ ਦੀ ਲੋੜ ਹੈ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ, ਕਿਉਂਕਿ ਸਰਕਾਰ ਆਮ ਆਮ ਆਦਮੀ ਪਾਰਟੀ ਦੀ ਆ ਤਾਂ ਸਾਨੂੰ ਜਿਹੜੇ ਐਮਪੀ ਨੇ ਉਹ ਵੀ ਆਮ ਆਦਮੀ ਪਾਰਟੀ ਦੇ ਭੇਜਣੇ ਚਾਹੀਦੇ ਨੇ, ਕਿਉਂਕਿ ਜਿਹੜੇ ਅਸੀਂ ਪਹਿਲਾਂ ਭੇਜੇ, ਕਾਂਗਰਸ ਵੱਲੋਂ ਭੇਜੇ ਗਏ ਜਾਂ ਹੋਰ ਗਏ, ਉਹਨਾਂ ਨੇ ਜਾ ਕੇ ਉੱਥੇ ਆਵਾਜ਼ ਹੀ ਨਹੀਂ ਚੱਕੀ ਪੰਜਾਬ ਦੀ। ਅੱਜ ਜੇ ਪੰਜਾਬ ਦਾ ਜਿਹੜਾ ਬਾਰਾਂ ਚੌਦਾਂ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਜਿਹੜਾ ਕੇਂਦਰ ਸਰਕਾਰ ਰੋਕੀ ਬੈਠਾ, ਜੇ ਅੱਜ ਉਹ ਪੰਜਾਬ ਚ ਪੰਜਾਬ ਨੂੰ ਮਿਲਿਆ ਹੁੰਦਾ, ਸਾਡੇ ਸਮਾਣੇ ਦੇ ਸਾਰੇ ਮਸਲੇ ਹੱਲ ਹੋਏ ਹੁੰਦੇ। ਫੇਰ ਵੀ ਅਸੀਂ ਕੋਸ਼ਿਸ਼ ਕੀਤੀ ਆ ਕਿ ਸਮਾਣੇ ਦੇ ਵਿੱਚ ਜਿਹੜਾ ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ ਆ, ਜਿਹੜੀ ਅਸੀਂ ਦੇਖਿਆ ਜਿਹੜੀ ਆ ਚੱਕਲੇ ਵਾਲੀ ਰੋਡ ਹੈ ਤੇ ਪਰਲੀ ਅੱਡੇ ਵਾਲੀ ਰੋਡ ਹੈ, ਜਦੋਂ ਬਾਰਿਸ਼ ਹੁੰਦੀ ਆ ਤਾਂ ਸਾਰਾ ਪਾਣੀ ਚੋਕ ਹੋ ਜਾਂਦਾ। ਪਰ ਅਸੀਂ ਫੇਰ ਵੀ ਵੱਡਾ ਪ੍ਰੋਜੈਕਟ, ਸੌ ਕਰੋੜ ਦਾ ਪ੍ਰੋਜੈਕਟ ਹੈ ਘੱਟੋ ਘੱਟ ਜਿਹੜਾ ਸੀਵਰੇਜ ਦਾ, ਜਿਹੜਾ ਦੇਖਿਆ ਵੀ ਹੋਣਾ, ਜਿਹੜਾ ਮੈਂ ਕਹਿੰਦਾ ਅੱਜ ਤੱਕ ਰਿਕਾਰਡ ਆ ਸਮਾਣੇ 'ਚ ਜਿਹੇ ਜਿਹੇ ਪੈਪ ਪਾਏ ਨੇ ਉਹ ਅੱਜ ਤੱਕ ਨਹੀਂ ਪਾਏ ਹੋਣੇ। ਸੋ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਸਮਾਣੇ ਦਾ ਮਸਲਾ ਹੈ ਜਿਹੜਾ ਸੀਵਰੇਜ ਦਾ, ਉਹਨੂੰ ਹੱਲ ਕਰੀਏ। ਇੱਕ ਸਾਡਾ ਬਹੁਤ ਪੁਰਾਣਾ ਸਕੂਲ ਹੈ ਜਿਹੜਾ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਆ, ਉਹਨੂੰ ਪੰਜਾਬ ਸਰਕਾਰ ਵੱਲੋਂ ਐਮਐਨਐਸ ਸਕੂਲ ਦੇ ਵਿੱਚ ਜਿਹੜਾ ਤਬਦੀਲ ਕੀਤਾ ਗਿਆ ਔਰ ਦੋ ਕਰੋੜ ਰੁਪਈਆ ਉਹ ਸਕੂਲ ਵਾਸਤੇ ਸਰਕਾਰ ਵੱਲੋਂ ਭੇਜਿਆ ਗਿਆ ਤਾਂ ਕਿ ਸਾਡੇ ਬੱਚੇ ਜਿਹੜੇ ਉੱਥੇ ਪੜ੍ਹਨਗੇ ਉਹ ਕਿਸੇ ਨਾ ਕਿਸੇ ਮੁਕਾਮ ਤੇ, ਚੰਗੇ ਮੁਕਾਮ ਤੇ ਪਹੁੰਚਣਗੇ ਪਹੁੰਚਣਗੇ ਉਹ ਅਸੀਂ ਸ਼ੋਰਟੀ ਨਾਲ ਕਹਿੰਦੇ ਆ, ਕਿਉਂਕਿ ਅੱਜ ਤੱਕ ਸਕੂਲਾਂ ਬੰਨੀ ਕਿਸੇ ਨੇ ਕੋਸ਼ਿਸ਼ ਹੀ ਨਹੀਂ ਕੀਤੀ ਹੈ ਉਸ ਪਾਸੇ ਵੱਲ ਧਿਆਨ ਦੇਣ ਦੀ। ਪਰ ਅਸੀਂ ਜਿਸ ਦਿਨ ਤੋਂ ਬਣਿਆ, ਜਿਸ ਦਿਨ ਤੋਂ ਐਮਐਲਏ ਬਣਿਆਗੇ, ਜਿਸ ਦਿਨ ਤੋਂ ਸਰਕਾਰ ਬਣੀਆਂ, ਉਸੇ ਦਿਨ ਤੋਂ ਲਗਾਤਾਰ ਇਸੇ ਪਾਸੇ ਆ ਕਿ ਅਸੀਂ ਪੰਜਾਬ ਦੀ ਭਲਾਈ ਵਾਸਤੇ, ਪੰਜਾਬ ਦੇ ਹਿੱਤ ਲਈ ਆ ਜਿਹੜਾ ਕੰਮ ਕਰ ਸਕੀਏ। ਉਹ ਕਿਸੇ ਵੀ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਜਿਹੜੀ ਆਪਣੀ ਤਹਿਸੀਲ ਹੈ, ਬੜੀ ਬੁਰੀ ਹਾਲਤ ਹੈ ਉਹਦੀ। ਇੱਥੇ ਵੀ ਅਸੀਂ ਜਿਹੜਾ ਮਿਨੀ ਸੈਕਟਰੀਏਟ ਬਣਾ ਕੇ ਆਪਣੇ ਸਮਾਣੇ ਦੇ ਲੋਕਾਂ ਦੇ ਸਪੁਰਦ ਕਰਾਂਗੇ, ਜਿੱਥੇ ਇੱਕੋ ਹੀ ਛੱਤ ਥੱਲੇ ਉੱਥੇ ਐਸਡੀਐਮ ਬੈਠੂਗਾ, ਉੱਥੇ ਡੀਐਸਪੀ ਬੈਠੂਗਾ, ਉੱਥੇ ਤਹਿਸੀਲਦਾਰ ਬੈਠੂਗਾ, ਉੱਥੇ ਬੀਡੀਓ ਬੈਠੂਗਾ, ਜਿੰਨੇ ਸਮਾਣੇ ਦੇ ਅਫਸਰ ਸਾਹਿਬਾਨ ਨੇ ਉਹ ਸਾਰੇ ਉੱਥੇ ਬੈਠਣਗੇ, ਤਾਂ ਕਿ ਸਾਨੂੰ ਕਿਸੇ ਨੂੰ ਕੋਈ ਲੋੜ ਪੈਂਦੀ ਆ ਤਾਂ ਇੱਧਰ ਉੱਧਰ ਭਟਕਣ ਦੀ ਲੋੜ ਨਾ ਪਵੇ। ਸੋ ਇਹਦਾ ਕਾਰਨ ਇਹੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਮੌਕਾ ਮਿਲਿਆ, ਅਸੀਂ ਪੰਜਾਬ ਦੇ ਭਲੇ ਲਈ, ਪੰਜਾਬ ਦੇ ਹਿੱਤ ਲਈ ਜਿਹੜਾ ਕੰਮ ਕਰ ਸਕੀਏ। ਇਹ ਕੋਈ ਜੇ ਕਿਤੇ ਪਿਛਲੀਆਂ ਸਰਕਾਰਾਂ ਨੇ ਚੰਗੇ ਕੰਮ ਕੀਤੇ ਹੁੰਦੇ ਤਾਂ ਮੈਨੂੰ ਲੱਗਦਾ ਸਾਨੂੰ ਸਾਨੂੰ ਕਿਸੇ ਨੇ ਇਸ ਪਾਸੇ ਵੱਲ ਆਉਣ ਹੀ ਨਹੀਂ ਦੇਣਾ ਸੀ। ਜੇ ਚੰਗੇ ਉਹਨਾਂ ਨੇ ਕੰਮ ਨਹੀਂ ਕੀਤੇ ਤਾਂ ਅਸੀਂ ਅੱਜ ਐਮਐਲਏ ਤੁਸੀਂ ਬਣਾਇਆ, ਤੁਸੀਂ ਐਮਐਲਏ ਬਣਾਇਆ ਤਾਂ ਮਾਨ ਸਾਹਿਬ ਨੇ ਮੰਤਰੀ ਬਣਾ ਕੇ ਤੁਹਾਡੀ ਸੇਵਾ ਵਾਸਤੇ ਉਹ ਕੀਤਾ। ਸੋ ਵੀਰੋ, ਜਿਵੇਂ ਸਾਡੇ ਵਿੱਚ ਪਟਿਆਲਾ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਜੀ ਅੱਜ ਸਾਡੇ ਦਰਮਿਆਨ।
ਚੇਤਨ ਜੀ ਨੂੰ ਤੇ ਮੈਨੂੰ ਐਮਐਲਏ ਬਣਾਇਆ, ਮਾਨ ਸਾਹਿਬ ਨੇ ਸਾਨੂੰ ਦੋਨਾਂ ਨੂੰ ਮੰਤਰੀ ਬਣਾਇਆ ਜੀ। ਬਹੁਤ ਵੱਡਾ ਮਾਣ ਮਿਲਿਆ ਜੀ ਤੁਹਾਡੇ ਡਿਸਟ੍ਰਿਕਟ ਨੂੰ, ਆਪਣੇ ਜ਼ਿਲ੍ਹੇ ਨੂੰ। ਔਰ ਅਸੀਂ ਕੰਮ ਕਰਨਾ ਸ਼ੁਰੂ ਕੀਤਾ, ਬਹੁਤ ਸਾਰੇ ਕੰਮ ਹੋਏ ਆ ਜੀ ਆਪਣੇ। ਜੇ ਮੈਂ ਗੱਲ ਕਰਾਂ, ਗਰੀਬਾਂ ਦੇ ਬਿਜਲੀ ਦੇ ਬਿੱਲ ਨਹੀਂ ਆਉਂਦੇ, ਕਈਆਂ ਦੇ ਅਮੀਰਾਂ ਦੇ ਵੀ ਨਹੀਂ ਆਉਂਦੇ। ਅਸੀਂ ਕੋਈ ਵਿਤਕਰਾ ਨਹੀਂ ਜੀ, ਕੋਈ ਧਰਮ, ਜਾਤ ਜਾਂ ਉਹਦਾ ਕੋਈ ਬੰਧਨ ਨਹੀਂ ਹੈ। ਜਿਹਦਾ ਛੇ ਸੌ ਤੋਂ ਯੂਨਿਟ ਘੱਟ ਹੈ, ਉਹਦਾ ਬਿੱਲ ਨਹੀਂ ਆਉਂਦਾ। ਤੁਹਾਡੇ 'ਚ ਵੀ ਹੈਗਾ ਜੀ ਕੋਈ ਇਹੋ ਜਿਹਾ? ਕਿਸੇ ਦਾ ਵੀ ਨਹੀਂ ਆਉਂਦਾ? ਤੁਹਾਡੇ ਜ਼ੀਰੋ ਆਉਂਦਾ ਜੀ ਕਿਸੇ ਦਾ? ਫਿਰ ਤਾਲੀ ਵਜਾ ਦਿਓ ਫਿਰ ਸੋਚਦੇ ਕਿਉਂ ਬੈਠੇ ਹੋ? ਆਹ ਤਾਂ ਆਹ ਤਾਂ ਦੇਖੋ, ਮੈਨੂੰ ਬੜੀ ਖੁਸ਼ੀ ਹੋਈ ਸੁਣ ਕੇ ਜੀ। ਸਰਦੀਆਂ 'ਚ ਤਾਂ ਕਈ ਵਾਰੀ ਸਾਡਾ ਵੀ ਜ਼ੀਰੋ ਹੋ ਜਾਂਦਾ ਜੀ। ਇਹ ਅਰਵਿੰਦ ਕੇਜਰੀਵਾਲ ਦੀ ਸੋਚ ਸੀ, ਮਾਨ ਸਾਹਿਬ ਨੇ ਇਹਨੂੰ ਲਾਗੂ ਕੀਤਾ। ਔਰ ਜਿਵੇਂ ਤੁਹਾਡੇ ਤੁਸੀਂ ਪਟਿਆਲੇ ਜਾਂਦੇ ਸੀ, ਟੋਲ ਪੈਂਦਾ ਸੀ ਰਸਤੇ 'ਚ, ਥੋੜਾ ਜਿਹਾ ਦੁੱਖ ਲੱਗਦਾ ਸੀ ਕਿ ਜਦੋਂ ਜਾਣਾ ਟੋਲ, ਆਉਂਦੇ ਹੋਏ ਫਿਰ ਟੋਲ, ਏਦਾਂ ਹੀ ਸੀਗਾ ਨਾ। ਦੂਜੇ ਦਿਨ ਫਿਰ ਜਾਣਾ ਪੈ ਗਿਆ। ਕਿਸੇ ਦਾ ਕੋਈ ਮਰੀਜ਼ ਦਾਖਲ ਹੁੰਦਾ ਸੀਗਾ, ਇਲਾਜ ਤਾਂ ਚਾਹੇ ਫ੍ਰੀ ਹੋ ਜਾਂਦਾ ਸਰਕਾਰੀ ਹਸਪਤਾਲ 'ਚ, ਉਹ ਟੋਲ ਹੀ ਮਾਰ ਦਿੰਦਾ ਸੀ ਸਾਨੂੰ। ਟੋਲ ਚੱਕਿਆ ਗਿਆ ਤੁਹਾਡਾ, ਚਾਰ ਪੈਸੇ ਉਹਦੇ ਨਾਲ ਵੀ ਬਚਦੇ ਆ ਜਿਹੜੇ ਗੱਡੀਆਂ ਵਾਲੇ ਬੰਦੇ ਸਮਰੱਥ ਹੈ ਜੀ। ਤੁਹਾਡਾ ਜਿਹੜਾ ਹਸਪਤਾਲ ਹੈ ਜੀ, ਇਹਦੇ ਵਿੱਚ ਦਵਾਈਆਂ ਆ ਗਈਆਂ, ਅਲਟਰਾਸਾਊਂਡ, ਐਕਸਰੇ ਦੀਆਂ ਮਸ਼ੀਨਾਂ ਆ ਗਈਆਂ, ਲੇਕਿਨ ਤੁਹਾਡੇ ਮੈਨੂੰ ਪਤਾ ਸਟਾਫ ਦੀਆਂ ਪ੍ਰੋਬਲਮ ਹੈਗੀਆਂ। ਮੈਂ ਆ ਕੇ ਗਿਆ, ਆਪਣੀ ਅੱਖਾਂ ਨਾਲ ਦੇਖ ਕੇ ਗਿਆ ਜੀ। ਮੈਂ ਹੋਰ ਸਟਾਫ ਭਰਤੀ ਕਰ ਰਿਹਾ ਜੀ, ਚੌਵੀ ਘੰਟੇ ਦਾ ਸਟਾਫ ਦੇਵਾਂਗੇ। ਔਰ ਤੁਹਾਡੇ ਚੋਂ ਕਿਸੇ ਨੂੰ ਰਜਿੰਦਰਾ ਹਸਪਤਾਲ ਜਾਂ ਮਾਤਾ ਕੌਸ਼ੱਲਿਆ ਜਾਣ ਦਾ ਮੌਕਾ ਮਿਲਿਆ ਜੀ? ਹੁਣ ਕਿਸੇ ਨੇ ਗਿਆ ਜੀ ਕੋਈ? ਇੱਕ ਵਾਰੀ ਦੇਖ ਕੇ ਜ਼ਰੂਰ ਆਈਓ ਜੀ। ਕਿਸੇ ਵੀ ਪ੍ਰਾਈਵੇਟ ਹਸਪਤਾਲ ਤੋਂ ਘੱਟ ਨਹੀਂ ਹੈ ਜੀ ਉਹ। ਬੱਚਿਆਂ ਦੇ ਆਈਸੀਯੂ, ਐਮਰਜੈਂਸੀ ਸੇਵਾ, ਬ੍ਰੇਨ ਦੀ ਸਰਜਰੀ, ਹਾਰਟ ਦੀ ਸਰਜਰੀ, ਪੇਟ ਦਾ ਡਾਕਟਰ, ਇਹ ਸਾਰੇ ਡਾਕਟਰ ਰੱਖ ਲਏ, ਹੋਰ ਬਹੁਤ ਸਾਰੇ ਰੱਖ ਰਹੇ ਆ ਜੀ। ਮੇਰਾ ਕੰਮ ਸੀਗਾ ਸਿਹਤ ਸਹੂਲਤਾਂ ਨੂੰ ਠੀਕ ਕਰਨਾ। ਮੇਰੇ ਵੀਰ ਨੇ ਪਾਣੀ ਪਹੁੰਚਾਇਆ ਨਹਿਰਾਂ ਨਾਲ ਪਿੰਡ ਪਿੰਡ ਤੱਕ, ਹਰ ਜਗ੍ਹਾ ਤੇ ਬਹੁਤ ਸਾਰੇ ਕੰਮ ਕਰ ਰਹੇ ਆ। ਕੇਂਦਰ ਸਰਕਾਰ ਨੇ ਸਾਡੇ ਫੰਡ ਬੰਦ ਕੀਤੇ ਹੋਏ ਆ ਜੀ, ਬਾਰਾਂ ਹਜ਼ਾਰ ਕਰੋੜ ਸਾਡਾ ਰੋਕਿਆ ਹੋਇਆ। ਉਹਦੇ ਚ ਹਸਪਤਾਲਾਂ ਦੇ ਪੈਸੇ ਆ, ਪੈਸੇ ਲੈ ਕੇ ਆਵਾਂਗੇ। ਤੁਹਾਡੇ ਸਿਵਲ ਹਸਪਤਾਲ ਇੱਕ ਹੈ ਸਮਾਣੇ ਚ, ਮੁਹੱਲਾ ਕਲੀਨਿਕ ਬਣੇ ਆ ਜੀ।
ਜਾਂ ਤੁਹਾਡੇ ਵਾਰਡ ਵਿੱਚ ਜਾਂ ਨਾਲ ਦੇ ਵਾਰਡ ਵਿੱਚ, ਸਾਰੇ ਵਾਰਡਾਂ ਦੇ ਵਿੱਚ, ਤੁਹਾਡੇ ਮਹੱਲੇ ਸਮਾਣੇ ਦੇ ਵਿੱਚ ਤੁਹਾਡਾ ਇੱਕ ਕਿਲੋਮੀਟਰ ਦੇ ਅੰਦਰ ਅੰਦਰ ਮਹੱਲਾ ਕਲੀਨਿਕ ਹੋਏਗਾ ਜੀ। ਇੰਨੇ ਬਣਾ ਕੇ ਦੇਵਾਂਗੇ ਤੁਹਾਨੂੰ। ਇੱਕ ਇੱਕ ਕਿਲੋਮੀਟਰ ਤੋਂ ਜ਼ਿਆਦਾ ਨਾਰਮਲ ਦਵਾਈ ਨਹੀਂ। ਜਿਹੜਾ ਤੁਹਾਡਾ ਹਸਪਤਾਲ ਹੈ, ਉੱਥੇ ਆਪਰੇਸ਼ਨਾਂ ਦੀ ਸੁਵਿਧਾ ਕਰਾਂਗੇ। ਉੱਥੇ ਖਾਂਸੀ, ਜ਼ੁਕਾਮ, ਬੁਖਾਰ ਵਾਲਿਆਂ ਨੂੰ ਨਹੀਂ ਜਾਣਾ ਪਊਗਾ, ਉਹ ਤੁਹਾਡੇ ਮਹੱਲੇ ਦੇ ਵਿੱਚ ਦਵਾਈ ਮਿਲੂਗੀ। ਇਹ ਵਾਲਾ ਬੰਦੋਬਸਤ ਕਰਕੇ ਦੇਵਾਂਗਾ। ਤੁਹਾਨੂੰ ਇੱਕ ਗੱਲ ਪੁੱਛਣੀ ਹੈ, ਤੁਹਾਡੇ ਜੋ ਦੁਕਾਨਦਾਰ ਹੈਗੇ ਜੀ ਕਾਫੀ ਸਾਰੇ ਕਰਦੇ ਹੋ, ਬਿਜ਼ਨਸਮੈਨ ਹੋ। ਸਰਕਾਰ ਨੇ ਕਾਨੂੰਨ ਬਣਾਇਆ ਜੀ ਜੀਐਸਟੀ, ਵਧੀਆ ਕਾਨੂੰਨ ਹੈ ਕਿ ਮੈਨੂੰ ਤਾਂ ਪਾਤੜਾਂ ਵਾਲੇ ਆਲ ਇੰਡੀਆ ਟ੍ਰੇਡਰ ਐਸੋਸੀਏਸ਼ਨ ਨੇ ਕਿਹਾ ਵੀ ਆਹ ਧਾਰਾ ਵੀ ਸਾਨੂੰ ਬਹੁਤ ਔਖਾ ਜਿਹਾ ਕਾਨੂੰਨ ਬਣਾਤਾ ਇਹਨਾਂ ਨੇ, ਇਹਨੂੰ ਸਿੰਪਲੀਫਾਈ ਕਰੋ, ਟੈਕਸ ਵੀ ਜ਼ਿਆਦਾ। ਇੱਦਾਂ ਹੀ ਹੈ ਜੀ, ਇੱਦਾਂ ਹੀ ਹੈ ਨਾ? ਇਹ ਕਾਨੂੰਨ ਜਿਹੜਾ ਟ੍ਰੇਡਰ ਵਾਸਤੇ ਬਣਾਇਆ, ਉਹਨਾਂ ਨੂੰ ਮਾਰਨ ਵਾਲਾ। ਜਿਹੜਾ ਟਰੱਕ ਯੂਨੀਅਨ ਵਾਲੇ ਆ, ਉਹ ਜਿਹੜਾ ਜਿਹੜਾ ਬੰਦਾ ਗੁਹਾਟੀ ਨੂੰ ਜਾਂਦਾ, ਉਹਨੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ ਟੋਲ ਪੈਂਦਾ ਜੀ, ਪੰਜਾਹ ਹਜ਼ਾਰ। ਰੋਡ ਟੈਕਸ ਅਲੱਗ ਹੈ, ਦੋਹਰੇ ਦੋਹਰੇ ਟੈਕਸ ਹੈ।